ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। Panchayati ਚੋਣਾਂ ਨੂੰ ਲੈ ਕੇ ਆ ਗਈ ਇੱਕ ਵਾਰ ਫੇਰ ਵੱਡੀ ਅਪਡੇਟ। ਦੱਸ ਦਈਏ ਕਿ ਸੂਬੇ ਦੀ ਸਰਕਾਰ ਨੇ Panchayati ਚੋਣਾਂ ਦਾ ਬਿਗਲ ਅੱਜ ਤੋਂ ਲਗਭਗ 10 ਦਿਨ ਪਹਿਲਾਂ ਵਜਾਇਆ ਸੀ ਕਿ 15 ਅਕਤੂਬਰ ਨੂੰ ਹਰ ਹਾਲਤ ਵਿੱਚ Panchayati ਚੋਣਾਂ ਨੇਪਰੇ ਚਾੜ੍ਹੀਆਂ ਜਾਣਗੀਆਂ। ਪੰਜਾਬ ਦੇ ਵਿੱਚ 6 ਹੀ ਪਿੰਡ ਨੇ ਜਿੱਥੇ ਚੋਣਾਂ ਰੱਦ ਕੀਤੀਆਂ ਗਈਆਂ ਸੀ। ਇਸ ਦੇ ਵਿੱਚ ਯਾਨੀ ਕਿ ਇੱਕ ਪਾਸੇ Panchayati ਚੋਣਾਂ ਦਾ ਪੰਚ ਅਤੇ ਸਰਪੰਚ ਆਪਣੀਆਂ ਨਾਮਜ਼ਦਗੀਆਂ ਦੇ ਪੱਤਰ ਭਰ ਰਹੇ ਨੇ, ਦੂਜੇ ਪਾਸੇ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਨੇ ਵੱਡੀ ਰੋਕ ਲਗਾ ਦਿੱਤੀ ਹੈ Panchayati ਚੋਣਾਂ ਤੇ। ਇਸ ਦਾ ਫੈਸਲਾ ਕੱਲ੍ਹ ਨੂੰ ਹੋਵੇਗਾ। ਦੱਸ ਦਈਏ ਕਿ ਚੰਡੀਗੜ੍ਹ ਤੋਂ ਕੁਲਜਿੰਦਰ ਸਿੰਘ ਨਾਮ ਦੇ ਵਿਅਕਤੀ ਨੇ ਪੰਜਾਬ ਸਰਕਾਰ ਨੂੰ Panchayati ਚੋਣਾਂ ਲੈ ਕੇ ਪਟੀਸ਼ਨ ਦਰਜ ਕਰ ਦਿੱਤੀ ਹੈ। ਦੱਸ ਦਿੰਦੇ ਹਾਂ ਕਿ ਮਾਜਰਾ ਕੀ ਹੈ, ਚੁਣੌਤੀ ਕੁਲਜਿੰਦਰ ਸਿੰਘ ਦੁਆਰਾ ਕਿਉਂ ਦਿੱਤੀ ਗਈ ਪੰਜਾਬ ਸਰਕਾਰ ਅਤੇ Panchayati ਚੋਣਾਂ ਨੂੰ ਲੈ ਕੇ। Panchayati ਚੋਣਾਂ ਦੇ ਨੋਟੀਫਿਕੇਸ਼ਨ ਨੂੰ ਲੈ ਕੇ ਕਾਹਲੀ ਕੀਤੀ ਗਈ ਪੰਜਾਬ ਸਰਕਾਰ ਵੱਲੋਂ, ਕਿਉਂਕਿ ਪੰਜਾਬ ਸਰਕਾਰ ਕੋਲੋਂ ਪੁਖਤਾ ਸਬੰਧ ਨਹੀਂ ਹੋਏ, ਨਾ ਚੁੱਲ੍ਹਾ ਟੈਕਸ, ਨਾ ਐਨਓਸੀ ਮਿਲ ਰਹੀ ਹੈ, ਨਾ ਪ੍ਰੋਪਰ ਜਿਹੜੇ ਦਸਤਾਵੇਜ਼ ਚਾਹੀਦੇ ਨੇ ਨਾਮਜ਼ਦਗੀ ਪੱਤਰ ਭਰਨ ਵਾਸਤੇ ਸਰਪੰਚੀ ਅਤੇ ਪੰਚੀ ਦੇ, ਉਹ ਕਿਸੇ ਵੀ ਤਰ੍ਹਾਂ ਦੀ ਬਿਊਰੋਕ੍ਰੇਸੀ ਪੰਜਾਬ ਦੇ ਲੋਕਾਂ ਨੂੰ ਮੁਹੱਈਆ ਨਹੀਂ ਕਰਵਾ ਰਹੀ। ਇਸ ਨੂੰ ਲੈ ਕੇ ਅੱਜ ਪਟੀਸ਼ਨ ਦਾਇਰ ਕਰ ਦਿੱਤੀ ਹੈ Panchayati ਚੋਣਾਂ ਨੂੰ ਲੈ ਕੇ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਵਿੱਚ ਕੁਲਵਿੰਦਰ ਸਿੰਘ ਨਾਮ ਦੇ ਵਿਅਕਤੀ ਨੇ। ਦੱਸ ਦਈਏ ਕਿ Panchayati ਚੋਣਾਂ ਹਰ ਹਾਲਤ ਵਿੱਚ ਰੱਦ ਹੋਣਗੀਆਂ, ਕਿਉਂਕਿ ਜਿੰਨੀ ਦੇਰ ਤੱਕ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਪੰਜਾਬ ਸਰਕਾਰ ਜਾਂ ਪੰਚਾਇਤੀ ਰਾਜ ਚੋਣ ਕਮਿਸ਼ਨ ਨੂੰ ਹੁਕਮ ਨਹੀਂ ਦਿੰਦੀ, ਓਨੀ ਦੇਰ ਤੱਕ Panchayati ਚੋਣਾਂ ਅੜਿੱਕੇ ਦੇ ਵਿੱਚ ਬਣੀਆਂ ਰਹਿਣਗੀਆਂ। ਯਾਨੀ ਕਿ Panchayati ਚੋਣਾਂ ਦਾ ਨੋਟੀਫਿਕੇਸ਼ਨ ਕੱਲ੍ਹ ਕੈਂਸਲ ਵੀ ਹੋ ਸਕਦਾ ਹੈ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਵੱਲੋਂ। ਦੱਸਿਆ ਜਾ ਰਿਹਾ ਹੈ ਕਿ ਪੰਜਾਬ ਸਰਕਾਰ ਅਤੇ ਪੰਚਾਇਤ ਰਾਜ ਕਮਿਸ਼ਨ ਨੇ ਬੜੀ ਵੱਡੀ ਕਾਹਲੀ ਕੀਤੀ ਹੈ। Panchayati ਚੋਣਾਂ ਨੂੰ ਲੈ ਕੇ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ, ਲੇਕਿਨ ਨੋਟੀਫਿਕੇਸ਼ਨ ਤੋਂ ਪਹਿਲਾਂ ਪੰਜਾਬ ਸਰਕਾਰ ਅਤੇ ਪੰਚਾਇਤ ਰਾਜ ਚੋਣ ਕਮਿਸ਼ਨ ਨੂੰ ਪੂਰੇ ਪੁਖਤਾ ਪ੍ਰਬੰਧ ਕਰ ਲੈਣੇ ਚਾਹੀਦੇ ਸੀ। ਕਿਸੇ ਵੀ ਤਰ੍ਹਾਂ ਦਾ ਪ੍ਰਬੰਧ ਸੰਪੂਰਨ ਤੌਰ ਤੇ ਨਹੀਂ ਕੀਤਾ ਗਿਆ। ਇਸ ਦਾ ਹਵਾਲਾ ਦਿੱਤਾ ਹੈ ਕੁਲਜਿੰਦਰ ਸਿੰਘ ਨੇ। ਕੁਲਜਿੰਦਰ ਸਿੰਘ ਨੇ ਅੱਜ ਪਟੀਸ਼ਨ ਦਰਜ ਕਰ ਦਿੱਤੀ ਹੈ, ਯਾਨੀ ਕਿ ਪੰਜਾਬ ਸਰਕਾਰ, ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਪੰਚਾਇਤ ਰਾਜ ਚੋਣ ਕਮਿਸ਼ਨ ਨੂੰ ਵੱਡੀ ਚੁਣੌਤੀ ਦੇ ਦਿੱਤੀ ਹੈ। It means ਕਿ 15 ਅਕਤੂਬਰ ਨੂੰ ਹਰ ਹਾਲਤ ਵਿੱਚ ਚੋਣਾਂ ਕੈਂਸਲ ਹੋ ਜਾਣਗੀਆਂ, ਮਿਆਦ ਵਧਾਈ ਜਾਵੇਗੀ। ਦੱਸ ਦਈਏ ਕਿ ਲੋਕ ਗਾਹੇ ਬਗਾਹੇ ਮਰ ਰਹੇ ਨੇ, ਲੋਕਾਂ ਨੂੰ ਪ੍ਰੋਪਰ ਦਸਤਾਵੇਜ਼ ਨਹੀਂ ਮਿਲ ਰਹੇ ਸਰਕਾਰੀ ਅਫਸਰਾਂ ਵੱਲੋਂ। ਇਸ ਲਈ ਕੁਲਜਿੰਦਰ ਸਿੰਘ ਨਾਮ ਦੇ ਵਿਅਕਤੀ ਨੇ ਚੰਡੀਗੜ੍ਹ ਤੋਂ ਹੱਕ ਥਾਰ ਕੇ ਪਟੀਸ਼ਨ ਦਾਇਰ ਕਰ ਦਿੱਤੀ ਹੈ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦੇ ਵਿੱਚੋਂ। ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਵੱਲੋਂ ਕੱਲ੍ਹ ਵੱਡਾ ਫੈਸਲਾ ਆਵੇਗਾ Panchayati ਚੋਣਾਂ ਦੇ ਹੱਕ ਵਿੱਚ ਜਾਂ ਨਾ ਹੱਕ ਵਿੱਚ, ਹੋ ਸਕਦੀਆਂ ਨੇ ਰੱਦ, ਕਿਉਂਕਿ ਜਿੰਨੀ ਦੇਰ ਤੱਕ ਪੰਜਾਬ ਅਤੇ ਚੰਡੀਗੜ੍ਹ ਦੀ ਅਦਾਲਤ, ਪੰਜਾਬ ਅਤੇ ਹਰਿਆਣਾ ਦੀ ਅਦਾਲਤ ਜਿਹੜੀ ਹਰੀ ਝੰਡੀ ਨਹੀਂ ਦੇਵੇਗੀ ਪੰਜਾਬ ਸਰਕਾਰ ਨੂੰ Panchayati ਚੋਣਾਂ ਦੇ ਲਈ, ਉਨੀ ਦੇਰ ਤੱਕ ਚੋਣਾਂ ਜਿਹੜੀਆਂ ਨੇ ਮੁਲਤਵੀ ਕਰ ਦਿੱਤੀਆਂ ਜਾਣਗੀਆਂ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਵੱਲੋਂ। ਧੰਨਵਾਦ।